ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ। ਬਹੁਤ ਚੰਗੀਆਂ ਕੱਟੀਆਂ ਝੋਟੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ। ਬਹੁਤ ਸੋਹਣੀ ਝੋਟੀ ਲੈ ਕੇ ਆਇਆ ਹੋਇਆ ਬਾਈ। ਕਰ ਲੈਂਦੇ ਹਾਂ ਗੱਲਬਾਤ ਆਪਾਂ। ਥਣ ਥੁਣ ਠੀਕ ਆ?
ਹਾਂਜੀ ਹਾਂਜੀ, ਜਮਾ ਕੱਲਾ ਕੱਲਾ ਥਣ ਹੈ, ਪੂਰੀ ਘਰ ਦੀ ਝੋਟੀ ਆ ਪੂਰੀ ਸੋਹਣੀ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਠੀਕ।
ਕਿਹੜੇ ਪਿੰਡੋਂ ਪਹੁੰਚੇ ਹੋ?
ਤੁੰਗ ਵਾਲੀ ਤੋਂ ਬਾਈ, ਜਿਹੜਾ ਬਠਿੰਡਾ।
ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ। ਕਿੰਨੇ ਚਿਰ ਦੀ ਹੋਈ ਝੋਟੀ ਆਪਣੀ ਇਹ?
2 ਸਾਲ ਦੀ,
2 ਸਾਲ ਦੀ। ਤੇ ਕੀ ਰੇਟ ਕਰਤਾ ਇਹਦਾ?
50,000 ਮੁੱਲ ਆ।
ਲੈਣ ਦੇਣ ਘੱਟ ਵੱਧ ਹੋ ਜੂ ਮਾੜਾ ਮੋਟਾ।
ਹਾਂਜੀ, ਨਹੀਂ ਮਾੜਾ ਮੋਟਾ ਮੌਕੇ ਤੇ ਕੋਈ ਹੋ ਜੇ।
ਅੱਛਾ, ਤੇ ਨੰਬਰ ਬੋਲ ਆਪਦਾ ਜੀ।
75891 60856।
ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਬਹੁਤ ਸੋਹਣੀ ਕੁੰਡੀ ਝੋਟੀ ਆ ਬਾਈ ਦੀ। 50,000 ਰੇਟ ਕਰਦਾ ਬਾਈ। ਗੱਲਬਾਤ ਫੋਨ ਨੰਬਰ ਲੈ ਲਿਆ ਤੇ ਆਪਾਂ ਕਰ ਸਕਦੇ ਹਾਂ। ਆਜੋ ਅੱਗੇ ਦੇਣੇ ਆਪਾਂ ਚੰਗੀਆਂ ਕੱਟੀਆਂ ਝੋਟੀਆਂ। ਬਾਈ ਕੀ ਰੇਟ ਕਰਤਾ ਵੀਰੇ ਦਾ?
ਇਹਦਾ 65,000।
65,000। ਤੋਕੜਾ
ਹਾਂਜੀ, 3 ਮਹੀਨੇ ਸੂਈ 3.5।
3 ਮਹੀਨੇ ਸੂ। ਕਿੱਥੋਂ ਆਏ ਹੋ?
ਮੋੜ ਤੋਂ।
ਐਸੇ ਮੋੜ ਤੋਂ ਹੀ ਹੈ।
ਜੀ ਬਾਈ।
ਤੇ ਹੁਣ ਦੁੱਧ ਦੱਧ ਹੈਗਾ?
8 ਲੀਟਰ ਆ ਬਾਈ।
ਤੇ ਟੀਕਾ ਟੂਕਾ ਤਾਂ ਹੀ ਭਰਾਇਆ ਕੋਈ?
28 ਦਿਨ ਹੋ ਗਏ।
ਤਾਂ ਖਾਲੀ ਮਣ ਯਾਰ ਹਨਾ।
ਚੈੱਕ ਹੋ ਵੀ ਜਾਂਦੇ 28 ਦਿਨਾਂ ਦੇ।
ਅੱਛਾ, ਕੀ ਰੇਟ ਕਰਤਾ ਇਹਦਾ?
65,000 ਰੁਪਏ।
65,000। ਨੰਬਰ ਬੋਲ ਦਿਆ ਉਹਦਾ।
98728 52043।
ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਤੋਕੜ ਮੱਝ ਲੈ ਕੇ ਆਏ ਹੋਏ ਆ ਬਾਈ। ਨੰਬਰ ਦੇਤਾ ਬਾਈ ਨੇ, ਗੱਲਬਾਤ ਤੁਸੀਂ ਆਪ ਹੀ ਕਰ ਸਕਦੇ ਹੋ। ਥਣ ਖੜਾ ਬਹੁਤ ਸੋਹਣਾ ਚੰਗਾ। ਇਹਦਾ ਬੰਦਾ ਹੈ ਨਹੀਂ ਕੋਲ ਕੋਈ, ਆਪਾਂ ਗੱਲਬਾਤ ਕਰ ਲੈਂਦੇ। ਇਹ ਤਾਂ ਘਰ ਦੀਆਂ ਮੱਝਾਂ ਸੀ ਜਿਹੜੀ ਆਪਾਂ ਇਹ ਤੋਂ ਪਹਿਲਾਂ ਦਿਖਾਈਆਂ, ਤੇ ਹੁਣ ਤੁਹਾਨੂੰ ਦਿਖਾਉਣੇ ਆ ਕਾਟੂ ਮਾਲ। ਆਹ ਦੇਖੋ ਬਾਈ ਜੀ, ਕਿੰਨੀਆਂ ਸੋਹਣੀਆਂ ਕਾਟੂ ਮਾਲ 'ਚ ਝੋਟੀਆਂ ਖੜੀਆਂ। ਤੇ ਜਿਹੜੇ ਮੇਰੇ ਵੀਰ ਭਰਾ ਪਿੰਡਾਂ 'ਚ ਕੱਟੀਆਂ ਝੋਟੀਆਂ ਭਾਲਦੇ ਫਿਰਦੇ ਆ, ਤੇ ਇੱਥੇ ਮੰਡੀਆਂ ਤੇ ਜ਼ਰੂਰ ਗੇੜਾ ਮਾਰਿਆ ਕਰੋ ਬਾਈ ਜੀ। ਬਹੁਤ ਸੋਹਣੀਆਂ ਚੰਗੀਆਂ ਟੋਪ ਦੇ ਨਗੀਨੇ ਕੱਟੀਆਂ ਆਈਆਂ ਹੋਈਆਂ ਇੱਥੇ। ਆਹ ਦੇਖ ਲਓ, ਗਾਟੀਆਂ ਲੱਗੀਆਂ ਹੋਈਆਂ ਸਾਰੀਆਂ ਲੋਕਾਂ ਨੇ ਕਾਟੂ ਮਾਲ 'ਚ ਦਿੱਤੀਆਂ। ਬਹੁਤ ਵਧੀਆ। ਵਾਰ-ਵਾਰ ਇਹੀ ਗੱਲ ਕਹਿੰਦੇ ਜਿਹੜੇ ਮੇਰੇ ਭਰਾ ਪਿੰਡਾਂ 'ਚ ਕੱਟੀਆਂ ਝੋਟੀਆਂ ਭਾਲਦੇ ਆ, ਬਹੁਤ ਸੋਹਣੀਆਂ ਕੱਟੀਆਂ ਬਾਈ ਜੀ। ਮੰਡੀਆਂ ਤੇ ਜ਼ਰੂਰ ਗੇੜਾ ਮਾਰਿਆ ਕਰੋ ਤਾਂ ਕਿ ਤੁਸੀਂ ਇੱਥੋਂ ਕੱਟੀਆਂ ਝੋਟੀਆਂ ਲੈ ਸਕਦੇ ਹੋ।
ਬਹੁਤ ਵਧੀਆ ਪੂਰੀ ਆਪਣੀ ਹੈ ਬਾਈ ਜੀ ਇਹ?
ਹਾਂ।
ਕਿਹੜੇ ਪਿੰਡੋਂ ਆਏ ਹੋ?
ਚੰਗਾ ਤੋਂ।
ਤੇ ਕਿਵੇਂ ਤੋਕੜਾ, ਕਿਵੇਂ ਕੁਛ ਇਹ?
ਤੋਕੜ ਤੋਕੜ।
ਦੁੱਧ ਹੈਗਾ ਮਾੜਾ ਮੋਟਾ?
6 ਕਿਲੋ।
ਤੇ ਬੱਚਾ ਬੁੱਚਾ ਦਾ?
ਬੱਚਾ ਮਰ ਗਿਆ ਸੀ।
ਕੀ ਰੇਟ ਕਰਤਾ?
ਪਹਾੜੇ ਤੇ 85,000।
85,000 ਰੇਟ ਇਹਦਾ ਹੈ। ਤੇ ਨੰਬਰ ਯਾਦ ਆ?
ਨੰਬਰ ਨਹੀਂ ਭਰਾਵਾ ਜ਼ਿਆਦਾ, ਉਹ ਸਕੂਲ ਚ ਡੇਰੇ ਚ ਪੜਾਉਂਦੇ ਸੀ, ਪੜ੍ਹਨ ਨੂੰ ਰਹਿ ਗਏ।
ਬਹੁਤ ਵਧੀਆ ਬੂਰੀ ਮੱਝ ਆ ਬਾਈ ਜੀ।
ਪੰਡਤ ਸੀ ਪੜਾਉਂਦਾ ਮਾਸਟਰ, ਉਹ ਧੌਲਿਆ ਧਾਗਿਆਂ ਦੇ ਪੈਸੇ ਖਾਈ ਗਿਆ, ਪੜ੍ਹਾਈ ਨਹੀਂ ਉਹਨੇ ਭੈਣ ਦੇ ਯਾਰ।
ਬਹੁਤ ਚੰਗੀਆਂ ਮੱਝਾਂ, ਵਿੱਚ ਘਰ ਦੀਆਂ ਵੀ ਇੱਥੇ, ਵਿੱਚ ਕਾਟੂ ਮਾਲ ਵੀ ਹੈ। ਬਹੁਤ ਵੱਡੇ ਉੱਚੇ ਲੰਮੇ ਕੱਦ ਵਾਲੀ ਕੋਈ ਝੋਟੀ ਆ, ਦੇਖ ਲਓ ਵਧੀਆ। ਆਹ ਖੜੀਆਂ ਬਹੁਤ ਸੋਹਣੀਆਂ ਝੋਟੀਆਂ ਕੱਟੀਆਂ। ਆਪਣੀਆਂ ਬਾਈ ਇਹ? ਕੀ ਰੇਟ ਕਰਤਾ ਇਹਦਾ?
ਇਹਦਾ ਰੇਟ ਕਰਤਾ ਬਾਈ ਜੀ 27,000 ਦੀ ਕਹਿ।
27,000 ਦੀ ਹੈ। ਕਿੰਨੇ ਕੁ ਚਿਰ ਦੀ ਹੋਊ ਇਹ?
ਬਾਈ ਯਾਰ ਅਸੀਂ ਲਿਆਂਦੀ ਐਵੇਂ, ਝੂਠ ਨਹੀਂ ਮਾਰਦੇ।
ਅੱਛਾ, ਲਿਆ ਕੇ ਵੇਚਦੇ ਹੋ।
ਹਾਂ।
ਤੇ ਉਹ ਵੀ ਪਰਲੀ ਵੀ ਆਪਣੀ ਆ?
ਨਹੀਂ, ਉਹ ਆਪਣੀ ਨਹੀਂ।
ਕੀ ਰੇਟ ਕਰਿਆ ਇਹਦਾ?
27।
27,000।
ਹਾਂਜੀ।
ਨੰਬਰ ਬੋਲ ਮਾੜਾ ਜਿਹਾ।
75081 21566 ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਝੋਟੀਆਂ ਕੱਟੀਆਂ ਮੰਡੀ ਤੇ ਪਹੁੰਚੀਆਂ ਹੋਈਆਂ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਸੌਦਾ ਆਪਦਾ ਵੇਖ ਪਰਖ ਕੇ ਕਰਨਾ, ਤਸੱਲੀ ਆਪਣੀ ਆਪ ਕਰਨੀ ਆ। ਬਾਈ ਕੀ ਰੇਟ ਕਰਿਆ ਵੀਰੇ ਦਾ?
ਮੈਂ ਕਹਿੰਦਾ 55,000 ਜੀ।
ਤੋਕੜਾ ਇਹ?
ਹਾਂ ਵੀਰੇ, ਤੋਕੜਾ।
ਦੁੱਧ ਅੱਧ 7 ਕਿਲੋ ਦੁੱਧ ਆ, ਤੋਕੜ ਮੱਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।